ਗਰਾਊਂਡ ਲੈ ਜਾਓ, ਲੇਕਿਨ ਕੁਝ ਕਾਰਨਾਂ ਕਰਕੇ ਰਾਮਲੀਲਾ ਗਰਾਊਂਡ ਸੈੱਟ ਨਹੀਂ ਬੈਠਾ। ਇਸ ਕਰਕੇ ਆਪਾਂ ਜੰਤਰ ਮੰਤਰ ਤੇ ਹੀ ਆ, ਪ੍ਰੋਗਰਾਮ ਆਪਣਾ ਜੰਤਰ ਮੰਤਰ ਤੇ ਹੀ ਹੋਣਾ। ਤੁਹਾਨੂੰ ਸਾਰਿਆਂ ਨੂੰ ਮੇਰੀ ਅਪੀਲ ਆ ਕਿ ਜੰਤਰ ਮੰਤਰ ਦੇ ਉੱਤੇ ਇੱਥੇ ਪਹੁੰਚਣ ਦੀ ਕਿਰਪਾਲਤਾ ਕਰਿਓ। ਇੱਕ ਤਾਂ ਮੇਰੇ ਹੱਥ ਜੋੜ ਕੇ ਬੇਨਤੀ ਹੈ, ਸਾਰੇ ਧਿਆਨ ਰੱਖਿਓ। ਦੂਸਰੀ ਗੱਲ ਕਿ ਮੈਂ ਆਡੀਓ ਮੈਸੇਜ ਦੇ ਰਾਹੀਂ ਵੀ ਤੁਹਾਨੂੰ ਹੱਥ ਜੋੜ ਕੇ ਬੇਨਤੀ ਕੀਤੀ ਹੈ ਪਿਆਰੇ ਦੋਸਤੋ, ਕੁਝ ਕਾਰਨਾਂ ਕਰਕੇ ਗੁਰੂ ਘਰ ਦੇ ਵਿੱਚ ਲੰਗਰ ਦੀ ਸਮੱਸਿਆ ਆ ਰਹੀ ਹੈ। ਸੋ ਇਸ ਲਈ ਮੈਂ ਸਾਰਿਆਂ ਨੂੰ ਮੇਰੀ ਹੱਥ ਜੋੜ ਕੇ ਬੇਨਤੀ ਹੈ ਕਿ ਆਪਣੇ ਘਰਾਂ ਤੋਂ ਚੱਲਣਾ ਤੁਸੀਂ ਸਾਰਿਆਂ ਨੇ। ਅਗਰ ਵਧੀਆ ਢੰਗ ਦੇ ਨਾਲ ਬੀਬੀਆਂ ਤੁਹਾਨੂੰ ਰੋਟੀ ਪ੍ਰਸ਼ਾਦਾ ਤਿਆਰ ਕਰਕੇ ਦੇਣਗੀਆਂ ਤਾਂ ਤਿੰਨ ਡੰਗ ਦਾ ਰੋਟੀ ਤਿਆਰ ਕੀਤੀ ਜਾ ਸਕਦੀ ਹੈ, ਆ ਕੇ ਖਾਧੀ ਜਾ ਸਕਦੀ ਹੈ। ਅਗਰ ਨਹੀਂ ਤਾਂ ਦੋ ਡੰਗ ਦੀ ਘੱਟੋ ਘੱਟ ਰੋਟੀ ਜ਼ਰੂਰ ਨਾਲ ਲੈ ਕੇ ਆਇਓ ਤੇ ਤੀਸਰੇ ਡੰਗ ਵਾਸਤੇ ਛੋਲੇ ਵਗੈਰਾ ਮਤਲਬ ਮੁੱਠ ਮੁੱਠ ਦੋ ਦੋ ਮੁੱਠਾਂ ਲੈ ਕੇ ਡੰਗ ਲੈ ਸਕਦਾ ਹੈ। ਸੋ ਇਹ ਵੱਲ ਸਿੱਖਣਾ ਆਪਾਂ, ਜਿਵੇਂ ਸਾਡੇ ਗੁਰੂਆਂ ਨੇ ਮੁੱਠ ਮੁੱਠ ਛੋਲਿਆਂ ਦੇ ਨਾਲ ਸਾਡੀ ਕਿਸਾਨੀ ਨੂੰ, ਸਾਡੇ ਲੋਕਾਂ ਨੂੰ ਲੜਾਇਆ ਆਪਦੇ ਹੱਕਾਂ ਦੀ ਖਾਤਰ, ਉਹ ਆਪਾਂ ਕਰਨਾ ਅੱਜ ਇੱਥੇ ਮਤਲਬ ਅਜਮਾ ਕੇ ਦੇਖਣਾ। ਸੋ ਸਾਡੇ ਵੱਲੋਂ ਪੂਰੀ ਕੋਸ਼ਿਸ਼ ਆ ਹਜੇ ਵੀ ਕਿ ਤੁਹਾਡੇ ਲਈ ਪੂਰੀ ਲੰਗਰ ਦੀ ਵਿਵਸਥਾ ਬਣਾ ਦਿੱਤੀ ਜਾਏ। ਕੋਸ਼ਿਸ਼ ਦੇ ਵਿੱਚ ਆ, ਯਤਨ ਚ ਆ, ਲੇਕਿਨ ਬਾਈ ਦੀ ਵੇ ਕੋਈ ਪ੍ਰੋਬਲਮ, ਕੋਈ ਘਾਟ ਰਹਿ ਗਈ, ਕਿਉਂਕਿ ਪ੍ਰੋਗਰਾਮ ਬਹੁਤ ਵੱਡੇ ਵੱਡੇ ਨੇ ਗੁਰੂ ਘਰਾਂ ਦੇ ਵਿੱਚ ਪਹਿਲਾਂ ਹੀ, ਇਸ ਕਰਕੇ ਸਾਨੂੰ ਇਹ ਦਿੱਕਤ ਆ ਰਹੀ ਹੈ ਇੱਥੇ। ਤੁਹਾਨੂੰ ਸਾਰਿਆਂ ਨੂੰ ਮੇਰੀ ਬੇਨਤੀ ਹੈ ਇਹਨੂੰ ਲਾਗੂ ਕਰਿਓ। ਇਹ ਫਿਰ ਨੋਟ ਕਰ ਲਿਓ, ਆਪਣਾ ਪ੍ਰੋਗਰਾਮ ਜੰਤਰ ਮੰਤਰ ਤੇ ਹੋਣਾ ਜਿੱਥੇ ਅਸੀਂ ਇਸ ਵੇਲੇ ਖੜੇ ਹਾਂ। ਕੋਈ ਵੀ ਵੀਰ ਹੁਣ ਰਾਮਲੀਲਾ ਗਰਾਊਂਡ ਨਾ ਜਾਵੇ, ਸਾਰੇ ਦੇ ਸਾਰੇ ਵੀਰ ਇੱਥੇ ਪਹੁੰਚਣ ਦੀ ਕਿਰਪਾਲਤਾ ਕਰਿਓ। ਇਹ ਆ ਗਿਆ ਸੀਗਾ ਕਿ ਤੁਸੀਂ ਜੰਤਰ ਮੰਤਰ ਛੱਡ ਕੇ ਰਾਮਲੀਲਾ ਗਰਾਊਂਡ ਲੈ ਜਾਓ, ਲੇਕਿਨ ਕੁਝ ਕਾਰਨਾਂ ਕਰਕੇ ਰਾਮਲੀਲਾ ਗਰਾਊਂਡ ਸੈੱਟ ਨਹੀਂ ਬੈਠਾ। ਇਸ ਕਰਕੇ ਆਪਾਂ ਜੰਤਰ ਮੰਤਰ ਤੇ ਹੀ ਆ, ਪ੍ਰੋਗਰਾਮ ਆਪਣਾ ਜੰਤਰ ਮੰਤਰ ਤੇ ਹੀ ਹੋਣਾ। ਤੁਹਾਨੂੰ ਸਾਰਿਆਂ ਨੂੰ ਮੇਰੀ ਅਪੀਲ ਆ ਕਿ ਜੰਤਰ ਮੰਤਰ ਦੇ ਉੱਤੇ ਇੱਥੇ ਪਹੁੰਚਣ ਦੀ ਕਿਰਪਾਲਤਾ ਕਰਿਓ। ਇੱਕ ਤਾਂ ਮੇਰੇ ਹੱਥ ਜੋੜ ਕੇ ਬੇਨਤੀ ਹੈ, ਸਾਰੇ ਧਿਆਨ ਰੱਖਿਓ। ਦੂਸਰੀ ਗੱਲ ਕਿ ਮੈਂ ਆਡੀਓ ਮੈਸੇਜ ਦੇ ਰਾਹੀਂ ਵੀ ਤੁਹਾਨੂੰ ਹੱਥ ਜੋੜ ਕੇ ਬੇਨਤੀ ਕੀਤੀ ਹੈ ਪਿਆਰੇ ਦੋਸਤੋ, ਕੁਝ ਕਾਰਨਾਂ ਕਰਕੇ ਗੁਰੂ ਘਰ ਦੇ ਵਿੱਚ ਲੰਗਰ ਦੀ ਸਮੱਸਿਆ ਆ ਰਹੀ ਹੈ। ਸੋ ਇਸ ਲਈ ਮੈਂ ਸਾਰਿਆਂ ਨੂੰ ਮੇਰੀ ਹੱਥ ਜੋੜ ਕੇ ਬੇਨਤੀ ਹੈ ਕਿ ਆਪਣੇ ਘਰਾਂ ਤੋਂ ਚੱਲਣਾ ਤੁਸੀਂ ਸਾਰਿਆਂ ਨੇ। ਅਗਰ ਵਧੀਆ ਢੰਗ ਦੇ ਨਾਲ ਬੀਬੀਆਂ ਤੁਹਾਨੂੰ ਰੋਟੀ ਪ੍ਰਸ਼ਾਦਾ ਤਿਆਰ ਕਰਕੇ ਦੇਣਗੀਆਂ ਤਾਂ ਤਿੰਨ ਡੰਗ ਦਾ ਰੋਟੀ ਤਿਆਰ ਕੀਤੀ ਜਾ ਸਕਦੀ ਹੈ, ਆ ਕੇ ਖਾਧੀ ਜਾ ਸਕਦੀ ਹੈ। ਅਗਰ ਨਹੀਂ ਤਾਂ ਦੋ ਡੰਗ ਦੀ ਘੱਟੋ ਘੱਟ ਰੋਟੀ ਜ਼ਰੂਰ ਨਾਲ ਲੈ ਕੇ ਆਇਓ ਤੇ ਤੀਸਰੇ ਡੰਗ ਵਾਸਤੇ ਛੋਲੇ ਵਗੈਰਾ ਮਤਲਬ ਮੁੱਠ ਮੁੱਠ ਦੋ ਦੋ ਮੁੱਠਾਂ ਲੈ ਕੇ ਡੰਗ ਲੈ ਸਕਦਾ ਹੈ। ਸੋ ਇਹ ਵੱਲ ਸਿੱਖਣਾ ਆਪਾਂ, ਜਿਵੇਂ ਸਾਡੇ ਗੁਰੂਆਂ ਨੇ ਮੁੱਠ ਮੁੱਠ ਛੋਲਿਆਂ ਦੇ ਨਾਲ ਸਾਡੀ ਕਿਸਾਨੀ ਨੂੰ, ਸਾਡੇ ਲੋਕਾਂ ਨੂੰ ਲੜਾਇਆ ਆਪਦੇ ਹੱਕਾਂ ਦੀ ਖਾਤਰ, ਉਹ ਆਪਾਂ ਕਰਨਾ ਅੱਜ ਇੱਥੇ ਮਤਲਬ ਅਜਮਾ ਕੇ ਦੇਖਣਾ। ਸੋ ਸਾਡੇ ਵੱਲੋਂ ਪੂਰੀ ਕੋਸ਼ਿਸ਼ ਆ ਹਜੇ ਵੀ ਕਿ ਤੁਹਾਡੇ ਲਈ ਪੂਰੀ ਲੰਗਰ ਦੀ ਵਿਵਸਥਾ ਬਣਾ ਦਿੱਤੀ ਜਾਏ। ਕੋਸ਼ਿਸ਼ ਦੇ ਵਿੱਚ ਆ, ਯਤਨ ਚ ਆ, ਲੇਕਿਨ ਬਾਈ ਦੀ ਵੇ ਕੋਈ ਪ੍ਰੋਬਲਮ, ਕੋਈ ਘਾਟ ਰਹਿ ਗਈ, ਕਿਉਂਕਿ ਪ੍ਰੋਗਰਾਮ ਬਹੁਤ ਵੱਡੇ ਵੱਡੇ ਨੇ ਗੁਰੂ ਘਰਾਂ ਦੇ ਵਿੱਚ ਪਹਿਲਾਂ ਹੀ, ਇਸ ਕਰਕੇ ਸਾਨੂੰ ਇਹ ਦਿੱਕਤ ਆ ਰਹੀ ਹੈ ਇੱਥੇ। ਤੁਹਾਨੂੰ ਸਾਰਿਆਂ ਨੂੰ ਮੇਰੀ ਬੇਨਤੀ ਹੈ ਇਹਨੂੰ ਲਾਗੂ ਕਰਿਓ। ਇਹ ਫਿਰ ਨੋਟ ਕਰ ਲਿਓ, ਆਪਣਾ ਪ੍ਰੋਗਰਾਮ ਜੰਤਰ ਮੰਤਰ ਤੇ ਹੋਣਾ ਜਿੱਥੇ ਅਸੀਂ ਇਸ ਵੇਲੇ ਖੜੇ ਹਾਂ।
ਕੋਈ ਵੀ ਵੀਰ ਹੁਣ ਰਾਮਲੀਲਾ ਗਰਾਊਂਡ ਨਾ ਜਾਵੇ, ਸਾਰੇ ਦੇ ਸਾਰੇ ਵੀਰ ਇੱਥੇ ਪਹੁੰਚਣ ਦੀ ਕਿਰਪਾਲਤਾ ਕਰੋ। ਇਹ ਆ ਗਿਆ ਸੀਗਾ ਕਿ ਤੁਸੀਂ ਜੰਤਰ ਮੰਤਰ ਛੱਡ ਕੇ ਰਾਮਲੀਲਾ ਗਰਾਊਂਡ ਲੈ ਜਾਓ, ਲੇਕਿਨ ਕੁਝ ਕਾਰਨਾਂ ਕਰਕੇ ਰਾਮਲੀਲਾ ਗਰਾਊਂਡ ਸੈੱਟ ਨਹੀਂ ਬੈਠਾ। ਇਸ ਕਰਕੇ ਆਪਾਂ ਜੰਤਰ ਮੰਤਰ ਤੇ ਹੀ ਆ, ਪ੍ਰੋਗਰਾਮ ਆਪਣਾ ਜੰਤਰ ਮੰਤਰ ਤੇ ਹੀ ਹੋਣਾ। ਤੁਹਾਨੂੰ ਸਾਰਿਆਂ ਨੂੰ ਮੇਰੀ ਅਪੀਲ ਆ ਕਿ ਜੰਤਰ ਮੰਤਰ ਦੇ ਉੱਤੇ ਇੱਥੇ ਪਹੁੰਚਣ ਦੀ ਕਿਰਪਾਲਤਾ ਕਰਿਓ। ਇੱਕ ਤਾਂ ਮੇਰੀ ਹੱਥ ਜੋੜ ਕੇ ਬੇਨਤੀ ਹੈ, ਸਾਰੇ ਧਿਆਨ ਰੱਖਿਓ। ਦੂਸਰੀ ਗੱਲ ਕਿ ਮੈਂ ਆਡੀਓ ਮੈਸੇਜ ਦੇ ਰਾਹੀਂ ਵੀ ਤੁਹਾਨੂੰ ਹੱਥ ਜੋੜ ਕੇ ਬੇਨਤੀ ਕੀਤੀ ਹੈ, ਪਿਆਰੇ ਦੋਸਤੋ, ਕੁਝ ਕਾਰਨਾਂ ਕਰਕੇ ਗੁਰੂ ਘਰ ਦੇ ਵਿੱਚ ਲੰਗਰ ਦੀ ਸਮੱਸਿਆ ਆ ਰਹੀ ਹੈ। ਸੋ ਇਸ ਲਈ ਮੈਂ ਸਾਰਿਆਂ ਨੂੰ ਮੇਰੀ ਹੱਥ ਜੋੜ ਕੇ ਬੇਨਤੀ ਹੈ ਕਿ ਆਪਣੇ ਘਰਾਂ ਤੋਂ ਚੱਲਣਾ ਤੁਸੀਂ ਸਾਰਿਆਂ ਨੇ। ਅਗਰ ਵਧੀਆ ਢੰਗ ਦੇ ਨਾਲ ਬੀਬੀਆਂ ਤੁਹਾਨੂੰ ਰੋਟੀ ਪ੍ਰਸ਼ਾਦਾ ਤਿਆਰ ਕਰਕੇ ਦੇਣਗੀਆਂ ਤਾਂ ਤਿੰਨ ਡੰਗ ਦਾ ਰੋਟੀ ਤਿਆਰ ਕੀਤੀ ਜਾ ਸਕਦੀ ਹੈ, ਆ ਕੇ ਖਾਧੀ ਜਾ ਸਕਦੀ ਹੈ। ਅਗਰ ਨਹੀਂ ਤਾਂ ਦੋ ਡੰਗ ਦੀ ਘੱਟੋ ਘੱਟ ਰੋਟੀ ਜ਼ਰੂਰ ਨਾਲ ਲੈ ਕੇ ਆਇਓ ਤੇ ਤੀਸਰੇ ਡੰਗ ਵਾਸਤੇ ਛੋਲੇ ਵਗੈਰਾ ਮਤਲਬ ਮੁੱਠ ਮੁੱਠ ਦੋ ਦੋ ਮੁੱਠਾਂ ਲੈ ਕੇ ਡੰਗ ਲੈ ਸਕਦਾ ਹੈ। ਸੋ ਇਹ ਵੱਲ ਸਿੱਖਣਾ ਆਪਾਂ, ਜਿਵੇਂ ਸਾਡੇ ਗੁਰੂਆਂ ਨੇ ਮੁੱਠ ਮੁੱਠ ਛੋਲਿਆਂ ਦੇ ਨਾਲ ਸਾਡੀ ਕਿਸਾਨੀ ਨੂੰ, ਸਾਡੇ ਲੋਕਾਂ ਨੂੰ ਲੜਾਇਆ ਆਪਦੇ ਹੱਕਾਂ ਦੀ ਖਾਤਰ, ਉਹ ਆਪਾਂ ਕਰਨਾ ਹੈ ਤੇ ਇੱਥੇ ਮਤਲਬ ਅਜਮਾ ਕੇ ਦੇਖਣਾ ਹੈ। ਸੋ ਸਾਡੇ ਵੱਲੋਂ ਪੂਰੀ ਕੋਸ਼ਿਸ਼ ਆ ਹਜੇ ਵੀ ਕਿ ਤੁਹਾਡੇ ਲਈ ਪੂਰੀ ਲੰਗਰ ਦੀ ਵਿਵਸਥਾ ਬਣਾ ਦਿੱਤੀ ਜਾਏ। ਕੋਸ਼ਿਸ਼ ਦੇ ਵਿੱਚ ਆ, ਯਤਨ ਚ ਆ, ਲੇਕਿਨ ਬਾਈ ਦੀ ਵੇ ਕੋਈ ਪ੍ਰੋਬਲਮ, ਕੋਈ ਘਾਟ ਰਹਿ ਗਈ, ਕਿਉਂਕਿ ਪ੍ਰੋਗਰਾਮ ਬਹੁਤ ਵੱਡੇ ਵੱਡੇ ਨੇ ਗੁਰੂ ਘਰਾਂ ਦੇ ਵਿੱਚ ਪਹਿਲਾਂ ਹੀ, ਇਸ ਕਰਕੇ ਸਾਨੂੰ ਇਹ ਦਿੱਕਤ।